ਮੈਂ ਸਿੱਧਾ ਬੈਠਾ, ਮੈਂ ਸਿੱਧਾ ਬਹਿਣਾ ਮੈਂ।
ਠੀਕ ਹੈ।
ਓਕੇ।
ਸਰ, ਅੱਜ ਸ਼ੋਭਾ ਸਪੋਰਟਸ ਅਕੈਡਮੀ ਦੀ ਬਾਬੋਵਾਲ ਵਿਖੇ ਓਪਨਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਅੱਜ ਦੀ ਓਪਨਿੰਗ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਰਦਾਰ ਬਲਵਿੰਦਰ ਸਿੰਘ ਜੀ, ਜੋ ਐਸ ਪੀ ਡੀ ਨੇ ਗੁਰਦਾਸਪੁਰ, ਉਹਨਾਂ ਦਾ ਧੰਨਵਾਦ ਕਰਨਾ। ਇਸ ਤੋਂ ਇਲਾਵਾ ਜਿੰਨੇ ਵੀ ਇੱਥੇ ਪੇਰੈਂਟਸ ਆਏ ਆ ਔਰ ਜਿਹੜੇ ਗੈਸਟ ਮਹਿਮਾਨ ਆਏ ਆ, ਜਿਹਨਾਂ ਨੂੰ ਮੈਂ ਬੁਲਾਇਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਓਪਨਿੰਗ ਵਿੱਚ ਆ ਕੇ ਹਿੱਸਾ ਲਿਆ ਔਰ ਸਾਡੀ ਖੁਸ਼ੀ ਨੂੰ ਦੁੱਗਣਾ ਕੀਤਾ।
ਸਰ, ਅ, ਸ਼ੋਭਾ ਸਪੋਰਟਸ ਅਕੈਡਮੀ ਇਹ ਨਾਂ ਕਿਉਂ ਮਨ ਚ ਆਇਆ ਕਿ ਸ਼ੋਭਾ ਨਾਮ ਅ, ਸ਼ੋਭਾ ਸਪੋਰਟਸ ਅਕੈਡਮੀ ਦੇ ਨਾਮ ਤੇ ਜਿਹੜੀ ਉਹ ਅਕੈਡਮੀ ਖੋਲ੍ਹੀ ਜਾਏ?
ਇਹ ਐਕਚੁਅਲੀ ਜੋ ਸ਼ੋਭਾ ਹੈ, ਇਹ ਮੇਰੀ ਮਿਸਿਸ ਦਾ ਨਾਂ ਆ। ਅ, ਅਚਾਨਕ ਲਗਭਗ ਦੋ ਸਾਲ ਪਹਿਲੇ ਉਹਨਾਂ ਦੀ ਬ੍ਰੇਨ ਹੈਮਰੇਜ ਨਾਲ ਅ, ਮ੍ਰਿਤੂ ਹੋ ਗਈ ਸੀ ਤੇ ਉਸ ਮਨ 'ਚ ਵਿਚਾਰ ਆਇਆ, ਸਪੋਰਟਸ ਅਕੈਡਮੀ ਬਣਾਉਣ ਦਾ ਵਿਚਾਰ ਪਹਿਲੇ ਵਿੱਚ ਪਹਿਲੇ ਸੀ, ਪਰ ਸ਼ੋਭਾ ਸਪੋਰਟਸ ਅਕੈਡਮੀ ਬਣਾਉਣ ਦਾ ਵਿਚਾਰ ਉਦੋਂ ਆਇਆ ਕਿ ਇਨਸਾਨ ਦੁਨੀਆ ਤੋਂ ਚਲਾ ਗਿਆ, ਉਹਨਾਂ ਦਾ ਵੀ ਸਪੋਰਟਸ ਪ੍ਰਤੀ ਬੜਾ ਪਿਆਰ ਸੀ ਔਰ ਉਹ ਨਾਲ ਹੋ ਕੇ ਸਾਰੀ ਐਕਟੀਵਿਟੀ 'ਚ ਸ- ਨਾਲ ਹਿੱਸਾ ਲੈਂਦੇ ਰਹੇ ਆ ਤੇ ਮਨ ਵਿੱਚ ਆਇਆ ਕਿ ਇਨਸਾਨ ਚਲਾ ਗਿਆ ਤੇ ਉਹਨਾਂ ਦੀ ਜਿਹੜਾ ਨਾਮ ਉਹਨਾਂ ਨੂੰ ਜਿੰਦਾ ਰੱਖਿਆ ਜਾਏ ਤੇ ਉਹਨਾਂ ਦੀ ਯਾਦ ਵਿੱਚ ਹੀ ਇਹ ਉਹਨਾਂ ਨੂੰ ਸਮਰਪਿਤ ਹੈ ਸ਼ੋਭਾ ਸਪੋਰਟਸ ਅਕੈਡਮੀ ਤੇ ਆਪਣੀ ਮਿਸਿਸ ਦੇ ਨਾਂ ਤੇ ਹੀ ਮੈਂ ਇੱਕ ਇਹਦਾ ਅਕੈਡਮੀ ਦਾ ਨਾਮ ਰੱਖਿਆ।
ਸਰ, ਤੁ-
ਛੋਟੇ ਛੋਟੇ ਬੱਚਿਆਂ ਨੇ ਬੜੇ ਕਰਤੱਵ ਦਿਖਾਏ ਨੇ, ਕਿੰਨੇ ਦਿਨ ਟ੍ਰੇਨਿੰਗ ਸੀ?
ਇਹ ਟੋਟਲ ਜੀ ਸਾਡੇ ਇਹ ਬੱਚਿਆਂ ਦੀ ਇੱਕ ਮਹੀਨੇ ਦੀ ਟ੍ਰੇਨਿੰਗ, ਟੋਟਲ ਇੱਕ ਮਹੀਨੇ ਦੀ ਟ੍ਰੇਨਿੰਗ ਹੈ, ਜਿਹਦੇ ਵਿੱਚ ਬੱਚਿਆਂ ਨੇ ਜੋ ਅੱਜ ਜਿਮਨਾਸਟਿਕ, ਕਰਾਟੇ ਔਰ ਸੈਲਫ ਡਿਫੈਂਸ ਦੇ ਜੋ ਅੱਜ ਡੈਮੋਨਸਟ੍ਰੇਸ਼ਨ ਦਿੱਤਾ ਤੇ ਟੋਟਲ ਇੱਕ ਮਹੀਨੇ ਦੀ ਪ੍ਰੈਕਟਿਸ ਹੈ।
ਕਿੰਨੇ ਸਰ ਸਰ ਅੱਜ ਜਿਹੜੀ ਸ਼ੋਭਾ ਸਪੋਰਟਸ ਅਕੈਡਮੀ ਦੀ ਟੈਪਨਿੰਗ ਓਪਨਿੰਗ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਅਹ, ਸ਼੍ਰੀ ਜੇਐਲ ਬੱਗਾ ਜੀ, ਡਿਪਟੀ ਸੁ- ਡਿਪਟੀ ਕਮਾਂਡੈਂਟ ਜਿਹੜੇ ਰਿਟਾਇਰ ਹੋਏ ਨੇ ਸੀਆਰਪੀਐਫ ਚੋਂ, ਉਹਨਾਂ ਨੇ ਜਿਹੜੀ ਹੈਗੀ ਸਪੋਰਟਸ ਅਕੈਡਮੀ, ਜਿਹੜੀ ਬੱਚਿਆਂ ਨੂੰ ਜਿਹੜੇ ਇਵੈਂਟਸ ਨੇ ਹੈਗੇ ਨੇ, ਜਿਮਨਾਸਟਿਕ, ਜੂਡੋ ਜੂਡੋ ਕਰਾਟੇ ਵਗੈਰਾ ਇਹਨਾਂ ਦੇ ਜਿਹੜੇ ਇਵੈਂਟਸ ਨੇ, ਔਰ ਉਹ ਬੱਚਿਆਂ ਨੂੰ ਜਿਹੜੀ ਸਪੋਰਟਸ ਅਕੈਡਮੀ ਹੈ ਜਿਹੜੀ ਹੈਗੀ ਹੈ, ਛੋਟੇ ਛੋਟੇ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਇਵੈਂਟ ਸਿਖਾ ਰਹੇ ਨੇ ਔਰ ਬੜੀ ਅੱਛੀ ਗੱਲ ਹੈ ਇਹ ਜਿਹੜੀ ਹੈਗੀ ਆ ਵੀ ਸਪੋਰਟਸ ਐਕਟੀਵਿਟੀ ਬਾਰੇ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਨੇ ਵੀ ਆਪਣੀ ਇਹ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਵਾਲੇ ਪਾਸੇ ਗ੍ਰਸਤ ਹੁੰਦੀ ਜਾ ਰਹੀ ਹੈ ਔਰ ਉਹਨਾਂ ਦੇ ਪੇਰੈਂਟਸ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਇਹ ਗੱਲ ਸਪੋਰਟਸ ਬਾਰੇ ਜਾਣੂ ਕਰਾਇਆ ਗਿਆ ਜਾਂ ਉਹਨਾਂ ਨੂੰ ਦੱਸਣਾ ਵੀ ਇਸ ਪਾਸੇ ਬੱਚਿਆਂ ਨੂੰ ਤੁਸੀਂ ਪਾਓ, ਬੱਚਿਆਂ ਦੀ ਐਕਟੀਵਿਟੀ ਹੋਵੇ ਤੇ ਬੱਚਿਆਂ ਦਾ ਜਿਹੜਾ ਫਰਦਰ ਫਿਊਚਰ ਬਣ ਸਕੇ।
ਵੀ ਹੁਣ ਸਟੇਜ ਤੇ ਆਉਣ। ਸੀਨੀਅਰ ਅਫਸਰ ਨੇ।
ਸਰ, ਛੋਟੇ ਛੋਟੇ ਬੱਚਿਆਂ ਨੇ ਅੱਜ ਬਹੁਤ ਸਾਰੇ ਇਵੈਂਟ ਕੀਤੇ ਨੇ, ਕਿਸ ਤਰ੍ਹਾਂ ਦੇ ਤੁਹਾਨੂੰ ਇਵੈਂਟ ਲੱਗੇ ਬੱਚਿਆਂ ਦੇ?
ਬਿਲਕੁਲ, ਬਹੁਤ ਵਧੀਆ ਲੱਗਿਆ ਵੀ ਛੋਟੇ ਛੋਟੇ ਬੱਚਿਆਂ ਨੇ ਇੱਥੇ ਬੜੀ ਇੰਟਰਸਟ ਦੇ ਨਾਲ ਹਰੇਕ ਇਵੈਂਟ ਨੂੰ ਇੰਜੋਏ ਕੀਤਾ, ਚਾਹੇ ਜੂਡੋ ਕਰਾਟੇ ਸੀ, ਚਾਹੇ ਜਿਮਨਾਸਟਿਕ ਸੀ ਜਾਂ ਚਾਹੇ ਰੱਸਾਕਸ਼ੀ ਸੀ ਜਾਂ ਸਾਰੀਆਂ ਅਲੱਗ-ਅਲੱਗ ਇਵੈਂਟਸ, ਬੜੇ ਉਹਨਾਂ ਨੇ ਬੜੇ ਜਨੂੰਨ ਨਾਲ ਕੰਮ ਕੀਤਾ।
ਉਹਨਾਂ ਨੂੰ ਵੀ
ਸੋ ਉੱਥੋਂ ਲੱਗ ਰਿਹਾ ਸੀ ਬੱਚਿਆਂ ਦਾ ਜਿਹੜਾ ਇੰਟਰਸਟ ਹੈ, ਬੱਚਿਆਂ ਦੀ ਕਿੰਨੀ ਮੋਟੀਵੇਸ਼ਨ ਹੈ। ਸੋ ਜਿਹੜੇ ਸੀ ਜੇਐਲ ਬੱਗਾ, ਜਿਹੜੇ ਡਿਪਟੀ ਕਮਾਂਡੈਂਟ ਰਿਟਾਇਰ ਹੋਏ ਨੇ ਸੀਆਰਪੀਐਫ, ਉਹਨਾਂ ਦੀ ਕਿੰਨੀ ਇਸ ਪੱਖੋਂ ਉਹਨਾਂ ਦੀ ਦੇਣ ਹੈ, ਜਾਂ ਸਾਡੇ ਇੱਕ ਛੋਟੇ ਭਰਾ ਸੋਹਣ ਲਾਲ ਜੀ, ਉਹਨਾਂ ਦੇ ਅ, ਛੋਟੇ ਬ੍ਰਦਰ ਨੇ, ਐਸਪੀ ਹੈੱਡਕੁਆਟਰ ਨੇ, ਲੇਕਿਨ ਨੇ ਇਹ ਆਪ ਸਪੋਰਟਸਮੈਨ ਰਹੇ ਨੇ ਔਰ ਇਹਨਾਂ ਨੇ ਵੀ ਬੜਾ ਯੋਗਦਾਨ ਪਾਇਆ ਇਹਨਾਂ 'ਚ ਔਰ ਬਹੁਤ ਅੱਛਾ ਉਪਰਾਲਾ ਹੈ। ਔਰ ਇਹੋ ਜਿਹੇ ਜਿਹੜੇ ਸਪੋਰਟਸ ਅਕੈਡਮੀ ਜੇ ਹੋਰ ਵੀ ਚੱਲਣਗੀਆਂ ਅਤੇ ਜੇ ਹੋਰ ਪਾਸੇ ਵੀ ਲੋਕਾਂ ਦਾ ਧਿਆਨ ਹੋਊਗਾ ਤਾਂ ਬੜੀ ਨਵੀਂ ਯੂਥ ਹੈ, ਨਵੇਂ ਬੱਚੇ ਨੇ, ਉਹ ਵਧੀਆ ਸੇਧ ਲੈਣਗੇ ਔਰ ਆਪਣੀ ਜਿਹੜੀ ਲਾਈਫ ਹੈ, ਲਾਈਫ 'ਚ ਸਕਸੈਸ ਹੋਣਗੇ।
ਸਰ ਸਰ ਅੱਜ ਸ਼ੋਭਾ ਸਪੋਰਟਸ ਅਕੈਡਮੀ ਬਾਬੋਵਾਲ ਦੀ ਓਪਨਿੰਗ ਹੋਈ ਹੈ, ਗ੍ਰੇਟ ਓਪਨਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਜੈ। ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਾਡੇ ਏਰੀਏ ਦੇ ਵਿੱਚ ਸਪੋਰਟਸ ਅਕੈਡਮੀ ਖੁੱਲ੍ਹੀ ਆ, ਜਿਹਦਾ ਕਿ ਕਾਫੀ ਫਾਇਦਾ ਸਾਡੇ ਆਉਣ ਵਾਲੇ ਬੱਚਿਆਂ ਨੂੰ ਹੋਏਗਾ। ਔਰ ਖਾਸ ਕਰਕੇ ਅੱਜ ਦਾ ਮਾਹੌਲ ਜਿਹੜਾ ਸਨੈਚਿੰਗ ਦਾ, ਲੁੱਟ ਖੋਹਾਂ ਦਾ, ਅਗਰ ਇਹ ਬੱਚਿਆਂ ਨੂੰ ਕਿਤੇ ਪਹਿਲਾਂ ਹੀ ਟ੍ਰੇਨਡ ਹੁੰਦੇ ਤੇ ਉਹ ਆਪਣਾ ਬਚਾਅ ਕਰ ਲੈਣਾ ਸੀ। ਔਰ ਅੱਜ ਤੋਂ ਬਾਅਦ ਜਾਂ ਇਸ ਬੱਚੇ ਜਿਹੜੇ ਟ੍ਰੇਨਿੰਗ ਲੈ ਰਹੇ ਨੇ, ਉਹ ਮੇਰੇ ਖਿਆਲ ਦੇ ਮੁਤਾਬਕ ਆਪਣੀ ਡਿਫੈਂਸ ਵਾਸਤੇ ਸੁਫੀਸ਼ੈਂਟ ਹੋਣਗੇ, ਤਾਂ ਕਿ ਜਿਹੜਾ ਕੋਈ ਸਕੂਟਰ ਖੋਹਣ ਡਿਆ, ਕਿਸੇ ਦਾ ਮੋਬਾਇਲ ਖੋਹਣ ਡਿਆ, ਕਿਸੇ ਦਾ ਪਰਸ ਖੋਹਣ ਡਿਆ, ਕਿਸੇ ਦੇ ਚੈਨ ਸਨੈਚ ਕਰਨ ਡਿਆ, ਅਗਰ ਬੱਚੇ ਬੋਲਡ ਹੋ ਜਾਣਗੇ, ਇੱਥੋਂ ਬੋਲਡ ਹੋਣੇ ਨੇ ਔਰ ਉਹਨਾਂ ਦਾ ਕੌਨਫੀਡੈਂਸ ਵਧੇਗਾ ਤੇ ਉਹ ਉਹ ਸਨੈਚਰਸ ਨੂੰ ਕੈਚ ਵੀ ਕਰ ਸਕਦੇ ਆ, ਫੜ ਵੀ ਸਕਦੇ ਆ, ਆਪਣਾ ਬਚਾਅ ਵੀ ਕਰ ਸਕਦੇ ਆ ਤੇ ਹੋਰਨਾਂ ਨੂੰ ਵੀ ਬਚਾ ਸਕਦੇ ਆ। ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰੇ ਹੀ ਆਪਣੇ ਲੋਕਲ ਬੰਦਿਆਂ ਨੂੰ ਇਹ ਕਹਾਂਗਾ ਵੀ ਆਪਣੇ ਬੱਚਿਆਂ ਨੂੰ, ਜਿਹੜੇ ਕਿ ਚਾਰ ਸਾਲ ਤੋਂ ਬਾਰਾਂ ਸਾਲ ਦੀ ਉਮਰ ਵਿੱਚ ਹੈਗੇ ਆ, ਉਹ ਇੱਥੇ ਭੇਜ ਕੇ ਟ੍ਰੇਨਿੰਗ ਦਵਾਉਣ, ਤਾਂ ਕਿ ਆਪਣਾ ਔਰ ਆਪਣੇ ਸਾਥੀਆਂ ਦਾ ਬਚਾਅ ਕਰ ਸਕਣ ਤੇ ਇਹੋ ਜਿਹੇ ਮਾੜੇ ਅਨਸਰਾਂ ਨੂੰ ਨੱਥ ਪੈ ਸਕੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਇੱਕ ਵਾਰੀ ਫੇਰ ਕਹਾਂਗਾ ਵੀ ਇਸ ਅਕੈਡਮੀ 'ਚ ਭੇਜ ਕੇ ਆਪਣੇ ਬੱਚਿਆਂ ਨੂੰ ਟ੍ਰੇਨਡ ਕਰਨ। ਬਹੁਤ ਬਹੁਤ ਧੰਨਵਾਦ। Thank you very much.